ਨਸ਼ਾ ਤਸਕਨਾ ਬਲੋ ਕੀਤੀਆਂ ਨਜਾਇਜ਼ ਉਸਾਰੀਆਂ ਉੱਪਰ ਚਿੱਲੇ ਆ ਪੀੜਾ ਪੰਜਾਬ 도ਗਰਵਾਲ ਵੀ ਕਿ ਤਿੰਨੇ ਨਜਾਇਜ਼ ਉਸਾਰੀਆਂ ਉੱਪਰ ਹੋਈ ਕਾਰਵਾਈ ਐਨਡੀਪੀਐਸ ਦੇ ਕੁੱਲ ਨੂੰ 19 ਕੇਸਾਂ ਦਾ ਸਾਹਮਣਾ ਕਰ ਰਹੇ ਹਨ ਨਜਾਇਜ਼ ਕਾਬਜਕਾਰ ਨਸ਼ਾ ਤਸਕਨਾ ਦੇ ਕਾਹਲੀ ਕਮਾਈ ਨਾਲ ਉਸਾਰੇ ਮਹਿਰ ਟਾਏ ਜਾਣਗੇ ਐਸਐਸਪੀ ਵੱਲੋਂ ਦਿੱਤੀ ਚਿਤਾਵਨੀ ਅੰਜ ਸਰ ਅੱਜ ਦੀ ਕਾਰਵਾਈ ਬਾਰੇ ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਦਾ ਐਲਾਨ ਕੀਤਾ ਗਿਆ ਹੈ ਜਿਹਦੀ ਲੜੀ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਨਿਰੰਤਰ ਹੀ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਸਾਨੂੰ ਵੱਟੇ ਰਿਜ਼ਲਟ ਵੀ ਮਿਲ ਰਹੇ ਹਨ ਤੇ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਨਸ਼ਾ ਵੀ ਘਟ ਰਿਹਾ ਹੈਗਾ ਉਹਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਡੋਗਰਾਵਾਲ ਪਿੰਡ ਥਾਣਾ ਸੁਭਾਨਪੁਰ ਦੇ ਵਿੱਚ ਹਾਜ਼ਰ ਹਾਂ ਜਿੱਥੇ ਮਾਨਯੋਗ ਬੀਡੀਪੀਓ ਢਿਲਵਾ ਦੇ ਹੁਕਮਾ ਤਹਿਤ ਪੰਚਾਇਤੀ ਜ਼ਮੀਨ ਤੇ ਕੁਝ ਲੋਕਾਂ ਦੀ ਜਿਹੜੀ ਨਜਾਇਜ਼ ਉਸਾਰੀਆਂ ਹਨ ਉਹਨਾਂ ਨੂੰ ਕਾਨੂੰਨ ਅਨੁਸਾਰ ਹਟਾਏ ਜਾ ਰਿਹਾ ਹੈ ਅੱਜ ਡੋਗਰਾਵਾਲ ਪਿੰਡ ਦੇ ਵਿੱਚ ਤਿੰਨ ਏਦਾਂ ਦੇ ਘਰ ਅਸੀਂ ਆਇਡੈਂਟੀਫਾਈ ਕੀਤੇ ਸੀਗੇ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹਨ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਇੱਕ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਉੱਤੇ ਪਹਿਲਾਂ ਵੀ ਕਾਫੀ ਐਨਡੀਪੀਐਸ ਸੈਕਟਰ ਦੇ ਪਰਚੇ ਦਰਜਨ ਤੇ ਉਹਦੇ ਵਿੱਚ ਅਰੈਸਟ ਵੀ ਇਹ ਹੋਏ ਸਨ ਤੇ ਇਹਨਾਂ ਕੋਲੋਂ ਨਸ਼ੇ ਦੀ ਵੱਡੀ ਮਾਤਰਾਵਾਂ ਵੀ ਬਰਾਮਦ ਹੋਈਆਂ ਸਨ ਇਹਨਾਂ ਦੇ ਵਿੱਚ ਅੱਜ ਜਿਹੜੀ ਕਾਰਵਾਈ ਹੋ ਰਹੀ ਹੈ ਤਿੰਨ ਘਰਾਂ ਤੇ ਹੋ ਰਹੀ ਹੈ ਇੱਕ ਘਰ ਜਿਹੜਾ ਸੁਖਚੈਨ ਸਿੰਘ ਦਾ ਹੈਗਾ ਡੋਗਰਾਵਾਲ ਪਿੰਡ ਦਾ ਜਿਹਦੇ ਉੱਤੇ ਤਿੰਨ ਮੁਕਦਮੇ ਐਨਡੀਪੀਐਸ ਦੇ ਦਰਜਨ ਇੱਕ ਸੁਖਵਿੰਦਰ ਸਿੰਘ ਕਾਕਾ ਦਾ ਹੈਗਾ ਜਿਹਦੇ ਉੱਤੇ ਐਨਡੀਪੀਐਸ ਦੇ ਚਾਰ ਮੁਕਦਮੇ ਸਨ ਇੱਕ ਰਾਜਵਿੰਦਰ ਸਿੰਘ ਤੇ ਉਹਨਾਂ ਦੇ ਪਰਿਵਾਰਿਕ ਮੈਂਬਰਸ ਦਾ ਜਿਹੜਾ ਘਰ ਹੈ ਉਹਦੇ ਤੇ ਕਾਰਵਾਈ ਹੋ ਰਹੀ ਹੈ ਜਿਹਦੇ ਉੱਤੇ 12 ਪਰਚੇ ਐਨਡੀਪੀਐਸ ਦੇ ਦਰਜਨ ਇਹ ਜਿਹੜੇ ਤਿੰਨ ਲੋਕ ਹੈ ਇਹਨਾਂ ਦੀ ਪਿੱਠ ਦੇ ਵਿੱਚ ਵੀ ਕਾਫੀ ਜਿਹੜਾ ਇਹਨਾਂ ਦਾ ਸੀਗਾ ਕੀ ਇਹ ਨਸ਼ਾ ਬڑے ਵੱਡੇ ਸਤਰ ਤੇ ਜਿਹੜਾ ਵੇਚਦੇ ਸਨ ਤੇ ਅੱਜ ਕਾਨੂੰਨ ਅਨੁਸਾਰ ਕਾਰਵਾਈ ਕਰਦੇ ਹੋਏ ਨਜਾਇਜ਼ ਸਾਰੀਆਂ ਜਿਹੜੇ ਇਹਨਾਂ ਨੇ ਪੰਚਾਇਤੀ ਜ਼ਮੀਨ ਤੇ ਕੀਤੀਆਂ ਉਹ ਅਸੀਂ ਰਿਮੂਵ ਕਰਾ ਰਹੇ ਹੈਗੇ ਆ ਤੇ ਆ ਆਪ ਜੀ ਦੇ ਮਾਧਮ ਰਹੀਂ ਮੈਂ ਲੋਕਾਂ ਨੂੰ ਇਹ ਵੀ ਅਪੀਲ ਕਰਨਾ ਚਾਹੁੰਦਾ ਕਿ ਪੰਜਾਬ ਸਰਕਾਰ ਨਸ਼ਿਆ ਦੇ ਵਿਰੁੱਧ ਬਿਲਕੁਲ ਜ਼ੀਰੋ ਟੋਲਰੈਂਸ ਰੱਖਦੀ ਹੈ ਪੰਜਾਬ ਪੁਲਿਸ ਨਸ਼ਾ ਨੂੰ ਮਕਾਉਣ ਲਈ ਵਚਨਬੱਧ ਹੈਗੀ ਹੈ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਨਸ਼ਾ ਤਸਕਰਾਂ ਦੀ ਆਪਾਂ ਜਮ੍ਹਾਂ ਹੀ ਸਪੋਰਟ ਨਾ ਕਰੀਏ ਉਹਨਾਂ ਦੀ ਜ਼ਮਾਨਤ ਕਰਾਉਣ ਵੀ ਆਪਾਂ ਨਾ ਜਾਈਏ ਉਹਨਾਂ ਦੇ ਪਿੱਛੇ ਆਪਾਂ ਥਾਣਿਆਂ 'ਚ ਵੀ ਨਾ ਜਾਈਏ ਇਸ ਤੋਂ ਇਲਾਵਾ ਉਹਨਾਂ ਦੀ ਆਪਾਂ ਕਿਸੇ ਵੀ ਤਰੀਕੇ ਦੀ ਉਹਦੀ ਸ਼ਹਿ ਲੈਣ ਦੀ ਜਾਂ ਹੋਰ ਵੀ ਕਿਸੇ ਤਰੀਕੇ ਦੀ ਮਦਦ ਨਾ ਕਰੀਏ ਤੇ ਵੱਧ ਤੋਂ ਵੱਧ ਚੜ ਕੇ ਅਸੀਂ ਆਪਣੀ ਪੁਲਿਸ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਸਾਥ ਦਈਏ ਇਸ ਤੋਂ ਇਲਾਵਾ ਲੋਕਾਂ ਨੂੰ ਮੈਂ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਜਿਹੜੇ ਨੌਜਵਾਨ ਇਸ ਨਸ਼ੇ ਦੀ ਚਪੇੜ ਚਾ ਕੇ ਨਸ਼ੇ ਦੇ ਦਲਦਲ 'ਚ ਫਸ ਗਏ ਹਨ ਪੰਜਾਬ ਸਰਕਾਰ ਉਹਨਾਂ ਦੇ ਡੀ ਐਡਿਕਸ਼ਨ ਲਈ ਬੜੇ ਵੱਡੇ ਉਪਰਾਲੇ ਕਰ ਰਹੀ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਹ ਜਿਹੜੇ ਨੌਜਵਾਨ ਨਸ਼ੇ ਦੀ ਚਪੇਟ 'ਚ ਆ ਗਏ ਹਨ ਉਹਨਾਂ ਦਾ ਬਾਹ ਫੜ ਕੇ ਸਰਕਾਰੀ ਨਸ਼ਾ ਛਡੋ ਕੇਂਦਰ 'ਚ ਉਹਨਾਂ ਨੂੰ ਲੈ ਕੇ ਭਰਤੀ ਕਰਾਉਣ ਅਸੀਂ ਇਹ ਇਨਸ਼ੋਰ ਕਰਾਂਗੇ ਕਿ ਉਹਨਾਂ ਦਾ ਵਧੀਆ ਤਰੀਕੇ ਨਾਲ ਡੀ ਐਡਿਕਸ਼ਨ ਟਰੀਟਮੈਂਟ ਹੋਵੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਕਪੂਰਥਲਾ ਜ਼ਿਲ੍ਹੇ ਵੱਲੋਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਕਿੱਲ ਟ੍ਰੇਨਿੰਗ ਕੋਰਸ ਦੀ ਵੀ ਸ਼ੁਰੂਆਤ ਕੀਤੀ ਗਈ ਹੈ ਜਿਹੜੀ ਡੀ ਐਡਿਕਸ਼ਨ ਐਡਿਕਟਸ ਜਿਹੜੇ ਟਰੀਟਮੈਂਟ ਲੈ ਰਹੇ ਹਨ ਉਹਨਾਂ ਦਾ ਲਗਾਤਾਰ ਸਕਿੱਲ ਟ੍ਰੀਟਮੈਂਟ ਵੀ ਆਪਾਂ ਕਰਾਣੇ ਆ ਜੋ ਉਹਨਾਂ ਨੂੰ ਲੋੜ ਹੁੰਦੀ ਹੈ ਉਹਦੇ ਅਨੁਸਾਰ ਅਸੀਂ ਜਿਹੜੀ ਕਲਾਸਾਂ ਅਰੇਂਜ ਕਰਾਣੇ ਆ ਤੇ ਉਹਦਾ ਇਹਨਾਂ ਨੂੰ ਕਾਫੀ ਫਾਇਦਾ ਹੋਏਗਾ ਜਦੋਂ ਡੀ ਐਡਿਕਸ਼ਨ ਟ੍ਰੀਟਮੈਂਟ ਇਹ ਕੰਪਲੀਟ ਕਰ ਲੈਣਗੇ ਬਾਹਰ ਆ ਕੇ ਮੂਲ ਤਾਰਾ ਵਿੱਚ ਜੁਆਇਨ ਕਰਕੇ ਇਹ ਆਪਣਾ ਕੰਮ ਕਾਰ ਸ਼ੁਰੂ ਕਰ ਸਕਦੇ ਹਨ ਤਾਂ ਜੋ ਰੋਜ਼ਮਰਾਈ ਜ਼ਿੰਦਗੀ ਇਹ ਵਧੀਆ ਤਰੀਕੇ ਨਾਲ ਕਾਨੂੰਨ ਅਨੁਸਾਰ ਜਿਹੜਾ ਬਤੀਤ ਕਰ ਸਕਣ ਨਾਲ ਇੱਕ ਜਿਹੜਾ ਤੰਦਰੁਸਤ ਜ਼ਿੰਦਗੀ ਤੇ ਇੱਕ ਤੰਦਰੁਸਤ ਪਰਿਵਾਰ ਦੇ ਨਾਲ ਇੱਕ ਚੰਗੇ ਜਿਹੜੇ ਸੁਚੱਜੇ ਸਮਾਜ ਦੀ ਵੀ ਰਚਨਾ ਕਰ ਸਕਣ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਪਰਟੀਆਂ